ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਵਲਟੋਹਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਤੁਹਾਨੂੰ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਨੂੰ ਤੇ ਫੂਲੇ ਨੂੰ ਮਿਲਾ ਦਿਆਂਗੇ। ਅੱਜ ਜਾਨਵਰ ਰਹਿਣਗੇ ਵੀਡੀਓ ਦੇ ਵਿੱਚ 6 ਮੱਝਾਂ ਝੋਟੀਆਂ ਤੁਹਾਨੂੰ ਸ਼ੂਟ ਕਰਕੇ ਦਿੰਨੇ ਆ, ਜਿਹਦੇ ਵਿੱਚ ਦੋ ਨੀਲੀ ਰਾਵੀ ਦੀਆਂ ਟੌਪ ਦੀਆਂ, ਟੌਪ ਕੁਆਲਿਟੀ ਦੀਆਂ ਝੋਟੀਆਂ ਮਈਆਂ ਤੇ ਇੱਕ ਆ ਮੋਹਰਾ ਦੀ, ਆ ਵੀ ਮਹਿੰ ਮੋਹਰਾ ਦੀ ਚੰਗੇ ਦੁੱਧ ਵਾਲੀ। ਤੇ ਸੱਜਣੋ ਇੱਕ ਆ ਗਈ ਘੋਨੀ। ਘੋਨੀ ਦੇ ਇੱਕ ਵਾਰੀ ਫੈਨ ਹੋਏ ਸੀ ਤੁਸੀਂ ਭਾਊ ਸੁਖਦੇਵ ਕੋਲੇ, ਡਿੱਟੋ ਜਿਹੀ ਕਾਪੀ ਆ। ਤੇ ਇੱਕ ਸੱਜਣੋ ਇਹ ਵਾਲੀ ਤਾਜੀ ਸੂਈ। ਆਜੋ ਲਈਏ ਜਾਣਕਾਰੀ, ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰਨੀ ਆ ਸੱਜਣੋ। ਤੁਹਾਡਾ ਵੱਡਾ ਧੰਨਵਾਦ ਹੋਊਗਾ ਕਿਉਂਕਿ ਤੁਸੀਂ ਪੈਸੇ ਖਰਚਣੇ ਆ ਤੇ ਬੜੀ ਮਿਹਰਬਾਨੀ ਹੋਊਗੀ ਜਿਹੜਾ ਪਸ਼ੂ ਖਰੀਦਦੇ ਹੋ, ਤਸੱਲੀ ਕਰ ਲਿਓ, ਤਰੱਕੀਆਂ ਕਰੋ। ਤੇ ਆਜੋ ਲਈਏ ਜਾਣਕਾਰੀ, ਵਿਖਾਈਏ ਤੁਹਾਨੂੰ ਟੌਪ ਟੌਪ ਦੇ ਨਗੀਨੇ ਵਲਟੋਹੇ ਨਗਰ ਦੇ ਵਿੱਚ। ਭਾਊ ਸੁਖਦੇਵ ਵਲਟੋਹੇ ਵਾਲਾ ਤੇ ਫੂਲਾ ਵਲਟੋਹੇ ਵਾਲਾ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬੜੀ ਕਿਰਪਾ ਕੁਲਦੀਪ ਸਿੰਘ, ਗੁਰੂ ਰਾਮਦਾਸ ਦੀ ਮਿਹਰ ਆ।
ਸ਼ੁਕਰ ਆ, ਗੁਰੂ ਰਾਮਦਾਸ ਇਦਾਂ ਹੀ ਮਿਹਰ ਰੱਖੇ ਹਨਾ ਸਾਰੇ ਭੈਣਾਂ ਭਰਾਵਾਂ।
ਹਾਂਜੀ। ਸਾਰੇ ਭੈਣਾਂ ਭਰਾ।
ਤੇ ਫੂਲਾ ਸਿਆਂ?
ਵਧੀਆ ਵੀਰ ਜੀ, ਚੜ੍ਹਦੀ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਨਾ? ਜੋੜੀ ਆ ਗਈ?
ਹਾਂਜੀ ਹਾਂਜੀ।
ਐਡਰੈਸ?
ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਇਹਦਾ ਫੂਲਾ, ਨੰਬਰ 8872880566, 8196844032।
ਇਹਨਾਂ ਨੰਬਰਾਂ ਤੇ ਕਰੇ ਸੰਪਰਕ ਸੱਜਣ ਜਿਹੜਾ ਮਈਆਂ ਖਰੀਦਣੀਆਂ ਚਾਹਵੇ।
ਮਹੀਂ ਖਰੀਦ।
ਤੇ ਮਾਲ ਘੱਟ ਮਿਲਦਾ ਹਨਾ?
ਮਾਲ ਘੱਟ ਮਿਲਦਾ ਨਾ, ਮਾਲ ਚੜਾਈ ਉਹਨੇ ਵਟਣੇ।
ਹਾਂ।
ਮੈਂ ਲਵਾਂਗੇ ਤਾਂ ਥੋੜੀ ਜੀ ਮਹਿੰਗੀ।
ਹਾਂ, ਤੇ ਹਨਾ?
ਪਰ ਲਵਾਂਗੇ ਚੰਗੀ। ਆਹ ਵੇਖ ਲਾ, ਸਿਰਾ ਹੀ ਨੀਲੀ ਰਾਵੀ ਲਿਆਨ ਵੱਧ ਗਏ।
ਵਾਕਿਆ ਹੀ ਯਾਰ।
ਹੈਂ?
ਝੋਟੀ ਝੋਟੀ ਆ।
ਝੋਟੀ ਝੋਟੀ।
ਸੂਆ?
ਸੂਆ ਪਹਿਲਾ।
ਆਏ ਹਾਏ ਹਾਏ, ਕੱਦ ਬਹੁਤ ਆ ਯਾਰ।
ਚਾਰ ਦੰਦ ਕੁਲਦੀਪ ਸਿੰਘ, ਮਗਰ ਕੱਟਾ ਏ।
ਓਕੇ।
ਬਾਦਲ ਬੁੱਲ ਦਾ।
ਕੱਟਾ ਬਹੁਤ ਚੰਗਾ ਮਗਰ।
ਬਾਦਲ ਬੁੱਲ ਦਾ ਕੱਟਾ, ਚਾਰ ਦੰਦ ਆ।
ਹਾਂ।
ਤੇ ਦੁੱਧ ਕਿੰਨੇ ਟਾਈਮ ਦੀ ਸੂਈ, ਕਿੰਨਾ ਦਿਨਾਂ ਚੋ ਕੇ?
ਸੂਈ ਕੁਲਦੀਪ ਸਿੰਘ 20-25 ਦਿਨਾਂ ਦੀ ਝੋਟੀ ਸੂਈ ਆ।
ਮਹੀਨੇ ਦੀ ਲਾ ਲੇ ਭਾਵੇਂ।
ਮਹੀਨੇ ਦੀ ਲਾ ਲੇ, ਦੁੱਧ 14 ਕਿਲੋ ਆਪਣੇ ਘਰੋਂ ਚੋ ਕੇ ਖੜੇ ਕੋਈ।
14 ਦੁੱਧ ਚਵਾ ਦੇਣਾ। ਆਹ ਕੱਟਾ ਇਹਦਾ?
ਆ ਕੱਟਾ।
ਇਹ ਬਾਦਲ ਦਾ?
ਬਾਦਲ ਬੁੱਲ ਦਾ।
ਓਕੇ। ਪਰ ਬੜਾ ਕੱਦ।
ਆਪ ਇਹ ਡਾਇਮੰਡ ਦੀ ਧੀ ਗਿਣ ਲੇ ਕੋਈ, ਭੈਣ ਗਿਣ ਲੇ।
ਅੱਛਾ।
ਹਾਏ ਉਹ ਰਵੇ ਦੀ ਆ।
ਉਸ ਰਵੇ ਚੋਂ ਆ?
ਆ ਉਸ ਰਵੇ ਚੋਂ।
ਰਸਾਲ ਸਿਉਂ ਵਾਲੇ ਚੋਂ?
ਹਾਂ।
ਓਕੇ। ਫੂਲਿਆ, ਮਾੜੀ ਜੀ ਲੰਮੀ ਤੋਰ ਦਾ ਝੋਟੀ ਟਿਕਾ ਕੇ, ਜੇ ਤੋਰੀ ਨਹੀਂ ਤੂੰ।
ਹਾਂ।
ਧਲਿਆਰੇ ਦੀ ਨਾ ਥੋੜੀ ਕਰਦੀ ਔਲ।
ਕੋਈ ਨਹੀਂ, ਕੋਈ।
Okay okay.
ਇਹ ਲਈ ਰਸਾਲ ਦੇ ਸਗੇ ਚਾਚੇ ਦੇ ਪੁੱਤ ਤੋਂ।
ਅੱਛਾ।
ਆ ਕੋਈ ਬੰਦਾ ਯਾਰ ਕਰਾ ਜੇ, ਮੈਂ ਪਾਸਿਓਂ ਲਈ ਆ, ਆਪਾਂ 10,000 ਰੁਪਈਆ ਦਾਂਗੇ।
ਰਸਾਲ ਸਿਉਂ ਦੇ
ਸਗੇ ਚਾਚੇ ਦੇ ਪੁੱਤ ਤੋਂ ਲਈ ਏ।
ਚਾਚੇ ਦੇ ਪੁੱਤ ਤੋਂ।
ਹਾਂ।
ਕਿਆ ਬਾਤ ਆ।
ਤਲਿਆਰੇ ਦੀ ਕਰਦੀ ਹੈ ਨਾ?
ਆ ਤਲਿਆਰੇ ਦੀ ਕਰਦੀ ਇੱਕ ਬੜੀ ਚੰਗੀ ਕੁਲਦੀਪ ਸਿੰਘ, ਚੋਣ ਮੈਂ 100 ਦੀ 150 ਆ।
ਹੈ ਤਾਂ ਕਰਮਾਂ ਵਾਲੀ ਆ ਝੋਟੀ। ਓਕੇ,
ਏਡੀ ਮੈਂ ਚੋਣ ਖਰੀ ਹਿਸਾਬ ਹੀ ਕੋਈ ਨਹੀਂ।
ਕੋਈ ਨਹੀਂ। ਦੇਖੋ ਸੱਜਣੋ, ਕੱਦ ਕਾਠ, ਵੇਲ, ਲੇਵਾ, ਭਾਂਡਾ, ਵਿਰਲਾਂ ਨੇੜੇ ਤੋਂ ਕਰਾਉਣਾ ਚੈੱਕ, ਤੁਹਾਨੂੰ ਦੱਸਣਗੀਆਂ ਝੋਟੀ ਦੀਆਂ।
ਫੁੱਟ ਫੁੱਟ ਹੀ ਆ ਨਾ ਕੁਲਦੀਪ ਸਿੰਘ, ਫੁੱਟ ਹੀ ਉਹਨੂੰ, ਫੁੱਟ ਹੀ ਉਹਨੂੰ।
ਵਾਕਿਆ ਹੀ ਆ ਹਨਾ, ਕੱਦ ਫੂਲੇ ਜਿੱਡੀ ਆ ਓਏ
ਹਾਂ, ਫੂਲੇ ਦੀ ਬੜੀ ਵੱਡੀ ਕੁਲਦੀਪ ਸਿੰਘ, ਸਿਰਾਜ ਨੂੰ ਆਂਦੇ।
ਬੜੀ ਵੱਡੀ ਵੀਰੇ ਵੇਖੋ।
ਹਨਾ,
ਹਾਂ,
ਹਾਂਜੀ,
ਕੱਟ ਟੇਢਾ ਤੇ ਮਿਲਦਾ
ਅੱਖ ਗੁਲਾਬੀ ਵੇ ਘੱਟ,
ਘੱਟ।
ਹਨਾ, ਟੇਢਾ ਕੱਟ ਤੇ ਕਹਿੰਦਾ ਮਿਲਦਾ ਘੱਟ।
ਗੁਲਾਬੀ ਅੱਖ ਹੈ।
ਆਏ ਹਾਏ ਹਾਏ, ਥਣ ਵੀ
ਤੇ ਫਾੜੀ ਵਾਲਾ ਚੱਡਾ ਵੇਖੋ।
ਹੁਣ ਇਹਨੂੰ ਕਿਹੜੀ ਕਿਹੜੀਆਂ ਦੀਆਂ ਸਲੌਤਾਂ ਕਰੇ ਕੁਲਦੀਪ ਸਿੰਘ।
ਹਾਂ ਥੋੜੀ ਡਰਦੀ ਆ ਹਜੇ।
ਇਹ ਨਾ ਜਨਾਨੀਆਂ ਹੀ ਚੋਂਦੀਆਂ ਰਹੀਆਂ ਕੁਲਦੀਪ ਸਿੰਘ,
ਹਾਂਜੀ, ਡਰਦੀ ਥੋੜੀ।
ਹਾਂ,
ਤੇ ਜਨਾਨੀਆਂ ਕੋ ਰਹੀ ਏ।
ਤੇ ਦੋ ਥਣ ਗੁਲਾਬੀ
ਆ ਦੋ ਥਣ ਗੁਲਾਬੀ।
ਤੇ ਮਗਰ ਆ ਗਿਆ ਬਾਦਲ ਬੁੱਲ ਦਾ ਕੱਟਾ, ਆਹ ਖੜਾ ਘਰਕੀ ਜਾਂਦਾ ਮੇਲਿਆਂ ਵਾਲਾ।
ਹਾਂ ਹਾਂ ਹਾਂ,
ਤੇ ਰੇਟ ਇਹਦਾ
ਇਹਦਾ ਕੁਲਦੀਪ ਸਿੰਘ ਰੇਟ ਕਰਕੇ ਭਾਵੇਂ 1.65 ਜੋ ਮਰਜ਼ੀ ਕਰੀ ਜਗੇ, 1.48 ਦੀ ਝੋਟੀ ਦੇਣੀ ਆ, 48,000 ਦੀ।
1,48,000 ਦੀ, ਦੋ ਘੱਟ 50 ਦੀ।
ਆ ਦੋ ਘੱਟ 50 ਦੀ ਦੇਣੀ ਆ। ਜਿਹੜਾ ਝੋਟੀ ਲੈ ਜਾਊਗਾ ਅਗਲੇ ਸੂਏ ਆਪਾਂ 2.5 ਲੱਖ ਦੀ ਝੋਟੀ ਲਾਂਗੇ। ਮੈਂ ਤੇ ਹੱਥ ਮਾਰ ਕੇ ਆਨੇ 2.5 ਦੀ ਲਾਂਗੇ, ਸਾਹਮਣ ਵਾਲਾ ਬੰਦਾ ਹੋਵੇ।
ਓਕੇ ਹਨਾ,
ਹਾਂ,
ਬਾਕੀ ਵੀਰੇ ਕੋਈ ਸ਼ੱਕ ਨਹੀਂ ਹੈਗਾ, ਵੇਖੋ ਐਡੇ ਐਡੇ ਕੱਦ ਹਰੇਕ ਘਰੇ ਨਹੀਂ ਆ ਮੱਝਾਂ
ਦੁੱਧ 15 ਦਾ ਦੇ ਦੂਗੀ ਪਹਿਲਣੀ।
ਹੁਣ ਹੀ ਕੁਲਦੀਪ ਸਿੰਘ 16 17 ਤੇ ਜਾਊਗੀ ਪਹਿਲਾਂ।
ਅੱਛਾ, ਸਾਂਭੇ ਬੰਦਾ।
ਆਹ ਸਾਂਭੇ ਅਜੇ ਮੈਂ ਭੁੱਖ ਵਾਲੇ ਘਰੋਂ ਹੀ ਆਈ ਆ, ਚਲੋ ਆਪਣਾ ਆਪਦਾ ਪਰਿਵਾਰ ਆ, ਪਰ ਮੈਂ ਸੰਭੀ ਨਹੀਂ।
ਹਾਂ, ਸਾਂਭੀ ਨਹੀਂ ਜਿੰਨੀ ਸਾਂਭਣੀ ਚਾਹੀਦੀ ਸੀ।
ਸਮਝ ਨਹੀਂ ਵੀਰੇ।
ਆਹ
ਝੋਟੀ ਝੱਟੀ ਆ।
ਝੋਟੀ ਝੋਟੀ ਆ।
ਓਕੇ, 1.48 ਕਰੋਗੇ ਮਾਨਤਾ ਨੇ ਤਾਂ
1.48 ਆਏ ਦਾ ਮਾਨਤਾਨ ਕਰਾਂਗੇ।
ਹਨਾ, ਕਰਨਾ ਪੈਂਦਾ ਭੈਣ ਭਰਾ ਦਾ ਯਾਰ
ਹਾਂ, ਕਰਨਾ ਪੈਂਦਾ।
ਹਾਂਜੀ,
ਹਨਾ।
ਚੋਣ ਕੋਈ ਧਾਰ ਨਾ ਮਾਰੇ, ਆਪਣੀ ਗਰੰਟੀ ਹੋਊ।
ਐਡੀ ਰੂ ਵਰਗੀ ਆ, ਇਹ ਵੀ ਗੱਲ ਆ।
ਭੋਲੀ ਤੇ ਆ
ਹਾਂ, ਇਹ ਦੂਜਾ ਸੂਆ ਝੋਟੀ ਕੁਲਦੀਪ ਸਿੰਘ ਗੱਭਣ ਏ।
ਠੀਕ ਆ, ਇਹ ਵੀ ਨੀਲੀ।
ਹਾਂ, ਇਹ ਵੀ ਨੀਲੀ
ਲੈ ਕੱਢ ਫੂਲਾ ਸਿਆਂ ਨੂੰ ਵੀ, ਇਹਦੇ ਵੀ ਦੋ ਥਣ ਗੁਲਾਬੀ ਲਈ ਫਿਰਦੇ ਓਏ
ਆ। ਇਹ ਵੀ ਬਾਰਡਰ ਏਰੀਏ ਤੋਂ ਲਈਆਂ, ਅਸਲ ਪੂਰਿਆਂ ਦੀਆਂ ਮਈਆਂ ਆ।
ਆਸਲਾਂ ਦੀਆਂ।
ਇਹ ਆਸਲਾਂ ਤੋਂ ਲਈ ਝੋਟੀ ਆ, ਚਾਰੇ ਵੇਖ ਝੋਟੀ
ਚਾਰੇ ਪੈਰ ਧੋਤੇ ਆ ਓਏ, ਕਰਦੀ ਮਸ਼ਕ ਮਸ਼ਕ।
ਮਸ਼ਕ ਮਨਾ ਰੂ ਵਰਗੀ ਪੋਲੀ ਚੋਣ
ਠੀਕ ਆ, ਕਿਆ ਬਾਤ, ਦੋ ਥਣ ਗੁਲਾਬੀ, ਕਿਆ ਬਾਤ ਆ।
ਦੇ ਨਾ ਜੇ ਕੁਲਦੀਪ ਸਿੰਘ 10 ਲੈ ਜੂ ਮੈਂ।
ਲੈ ਜੂਗੀ ਆਰਾਮ ਨਾਲ, ਭਾਰ ਪਿੱਛੇ ਵੱਲੋਂ ਬੇਫਿਕਰੀ।
ਹਾਂ, ਸੋ ਉਹ ਗਰੰਟੀ ਸਾਡੀ ਭਾਰ ਪਿੱਛੇ ਦੀ ਥਣਾਂ ਦੀ।
ਠੀਕ ਆ, ਥਣ ਯਾਰ ਇੱਥੇ ਆ ਕੇ ਟਿੱਪ ਕੇ ਲੈ ਕੇ ਜਾਵੇ, ਭਾਰ ਦੀ 2 ਦਿਨ ਦੀ ਗਾਰੰਟੀ ਦੇ ਦਿਓ ਹਨਾ, ਗਰਮ ਚੀਜ਼ ਨਾ ਪਾਵੇ ਕੋਈ ਭੈਣ ਭਰਾ ਜੇਲ ਜਾਵੇ ਤਾਂ।
16 ਕਿਲੋ ਮੈਂ ਦੁੱਧ ਨਾਲ ਆ ਗਰੰਟੀ ਹੈ। ਜੇ ਕੋਈ ਉੱਥੇ ਖੜੇ ਲਾਓ ਆ ਲਾ ਕੇ ਤੇ ਪਲੇ, ਮੈਂ ਆਪਣੀ ਗਰੰਟੀ ਹੋਊ।
ਠੀਕ ਆ, ਉੱਤਰਦੀ ਦੇ ਥਣ ਟਿੱਪ ਲੈ।
ਹਾਂ ਹਾਂ, ਭਾ 1,45,000 ਦੀ,
ਭਾ ਕੱਢੋ ਕਰਾ ਛੱਕਾ ਨਾ ਕਰ ਦਿਓ ਯਾਰ, ਮੈਂ ਕਿਹਾ ਹੀ ਨਹੀਂ।
40 ਦੀ ਕੁਲਦੀਪ ਸਿੰਘ ਨਾ 1.40 ਦੀ ਵੇਖ ਝੋਟੀ 16 17 ਸਿਰੀ।
1.40 ਦੀ, ਕਿਆ ਬਾਤ।
ਹੈਂ, ਕਰੋਗੇ ਮਾਨਤਾਨ?
ਕਰਾਂਗੇ ਆਏ ਦਾ ਫੇਰ।
ਲੈ ਕਰੋ ਚੈੱਕ, ਦੋ ਥਣ ਗੁਲਾਬੀ ਉਹਦੇ ਆ, ਦੋ ਹੀ ਇਹਦੇ ਆ, ਟੇਢਾ ਕੱਟ ਤੇ ਕਹਿੰਦਾ ਫੂਲਾ ਮਿਲਦਾ ਘੱਟ। ਤੇ ਮੋਹਰਾ ਦੇ ਆ ਗਏ ਹੁਣ ਆਪਾਂ।
ਵੇਖ ਨਗੀਨਾ ਪਹਿਲਣ ਕੱਟੀ ਕੁਲਦੀਪ ਸਿੰਘ, ਚਾਰ ਦੰਦ ਹੈ।
ਬੜੀ ਕੱਟੀ ਆ ਲੋਕਾਰ, ਬੜੀ ਕੱਟੀ ਆ
ਹਾਂ
ਏਡੀ ਠੰਡੀ ਛਾਡੀ ਗੱਲਾਂ ਤੋਂ। ਮਗਰ ਵੀ ਕੱਟੀ।
ਇਹਦੇ।
ਹਾਂ,
ਹਾਂ, ਮਗਰ ਵੀ ਕੱਟੀ।
ਲਿਆ ਕੱਢ ਬਾਹਰ ਇਹਨੂੰ ਵੀ। ਇਹ ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਦੁੱਧ ਆਵੇ?
ਇਹਦੇ ਥੱਲੇ 13 ਕਿਲੋ ਦੁੱਧ ਕੁਲਦੀਪ ਸਿੰਘ ਹਾਜ਼ਰ ਹੋਊਗਾ 8 ਦਿਨਾਂ ਦੀ ਸੂਈ ਥੱਲੇ।
8 ਦਿਨਾਂ ਦੀ ਸੂਈ। ਕਿਹੜੀ ਕੱਟੀ ਇਹਦੀ?
ਆ ਹੋਊ 14 ਹੀ ਹੋਊ, 14 ਪਰ 13 ਦੀ ਗਰੰਟੀ ਨਾਲ ਦੇ ਦਾਂਗੇ।
ਆਹ ਕੱਟੀ ਇਹਦੇ ਕੋਲੇ ਆ। 13 ਦੁੱਧ ਮਿਣ ਕੇ ਲੈ ਜੀ।
ਆ
ਵਿਰਲਾਂ ਵਰਲਾਂ ਬੜੀਆਂ ਲੱਗੀਆਂ ਝੋਟੀ ਨੂੰ ਯਾਰ।
ਕਿਤੇ ਗੱਲਾਂ ਹੀ ਪਰੇ ਕੁਲਦੀਪ ਸਿੰਘ, ਵੇਖ ਝੋਟੀ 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 ਹੈ,
ਹੈਂ, ਮੂਰਤੀ ਆ, ਮੂਰਤੀ ਆ
ਮੂਰਤ ਮੂਰਤ ਕੱਦ ਵੇਖ ਦਾ ਫੂਲੇ ਜਿੱਡਾ ਕਿ ਨਹੀਂ,
ਕਿਆ। ਹਾਂ, ਬਹੁਤ ਸ਼ਾਨਦਾਰ ਕੱਟੀ, ਮੂੰਹੋਂ ਚਾਰ ਦੰਦ,
ਮੂੰਹ ਚਾਰ ਦੰਦ
ਲੇਵੇ ਭਾਂਡੇ ਦੀਆਂ ਸੱਜਣੋਂ, ਜਿਵੇਂ ਘੜ ਘੜ ਕੇ ਕੁਦਰਤ ਨੇ ਥਣ ਲਾਏ ਆ ਨਾ, ਚਾਰਾਂ ਗੁੱਠਾਂ ਦੇ ਲੱਗੇ ਆ ਓਏ।
ਫੋਟੀ ਉਹਨੂੰ ਫੋਟੀ ਉਹਨੂੰ।
ਮਗਰ ਕੱਟੀ ਸੋਹਣੀ ਆ, ਦੁੱਧ ਛੱਡ ਦਿਓ ਜਾ ਕੇ।
ਹਾਂ,
ਮਾਲਕਾਂ ਨੇ ਮਗਰ ਘੱਟ ਛੱਡਿਆ, ਜਿੰਨਾ ਚਾਹੀਦਾ ਸੀ ਓਨਾ ਨਹੀਂ ਛੱਡਿਆ।
ਉਹਨਾਂ ਨਹੀਂ ਛੱਡਿਆ।
ਜਿਵੇਂ ਦੀ ਝੋਟੀ ਆਪ ਆ, ਉਵੇਂ ਦਾ ਬੱਚੇ ਨੂੰ ਦੁੱਧ ਘੱਟ ਮਿਲਿਆ ਤੇ ਪਰ ਝੋਟੀ ਝੋਟੀ ਆ। ਗਾੜੀ ਵੀ ਰੱਖੂਗੀ ਸੱਜਣੋ 2 2.25 ਹਨਾ।
ਆ ਹੈਗੀ ਹੈ, ਹੈਗੀ ਹੈ।
ਕਿਆ ਬਾਤ ਆ। ਇਹਦਾ
ਇਹਦਾ ਕੁਲਦੀਪ ਸਿੰਘ ਇਹਦਾ ਵੀ 1.48, 1.45 ਦੀ ਹਾਂ ਨਾ ਦੇਣੀ ਆ।
ਯਾਰ ਮਾਲ ਮਹਿੰਗਾ ਮਿਲਦਾ, ਕਰੇ ਵੀ ਕੀ ਅਗਲਾ ਹਨਾ।
ਹੁਣ ਇਹ ਹਰਿਆਣੇ ਚੋਂ ਵੀਰੇ ਕੁਲਦੀਪ ਸਿੰਘ 2.5 ਲੱਖ ਦੀ ਕੱਟੀ ਹੈ, ਨਹੀਂ ਹੈਗੀ ਤੇ ਤਾਂ ਕੋਈ ਆਖੇ।
ਹਾਂ
ਕੱਦ ਵੇਖੋ ਕਿੱਡਾ।
ਹਾਂ, ਪਹਿਲਣ ਕੱਟੀ 14 ਕਿਲੋ ਦੁੱਧ ਦੇ ਦੂ
ਹਾਂਜੀ ਹਾਂਜੀ,
14 ਹੁਣ ਹੈਗਾ ਇਹਦੇ ਥੱਲੇ ਆ, ਪਰ ਆਪਾਂ
ਹਨਾ, ਆਰਾਮ ਨਾਲ ਦੇ ਜਾਊ, ਖੁੱਲਾ ਨਾਰਮਲ ਜੀ ਸੇਵਾ ਤੇ।
ਬਸ 1.45 ਦੀ ਦੇਣੀ ਹੈ।
ਕਿਆ ਬਾਤ, ਚੋਣ ਤਾਂ ਬਹੁਤ ਚੰਗਾ ਹੋਊ
ਬਹੁਤ ਸਿਰਾਈ ਕੁਲਦੀਪ ਸਿੰਘ, ਸਿਰਾਈ
ਬੜੀ ਸਿਰਾ ਦੇ।
ਹਨਾ, ਟੌਪ ਕੁਆਲਿਟੀ।
ਟੌਪ।
2 ਦਿਨ ਲੇਟ ਆ ਗਏ ਆ, ਪਰ ਆ ਗਏ ਸਿਰਾ ਕਰਾ ਕੇ।
ਆ
ਆ ਗੱਭਣ
ਇਹ ਗੱਬਣ ਮੈਂ ਤੀਜਾ ਸੂਆ ਸੂਣੀ ਹੈ,
ਤੀਜਾ ਸੂਆ ਸੂਣੀ ਆ, ਦਿਨ ਲੈ ਜੂ 10 12 ਵੀ ਲੈ ਜੂ।
10 ਲੈ ਜੂ ਲੱਖ। ਆ ਇਹ ਆਪਾਂ ਘਰ ਚੋਂ ਮੈਂ ਲਈ ਆਪਦੇ ਬੰਦਿਆਂ ਤੋਂ,
ਠੀਕ ਆ,
ਤੇ ਕੁਲਦੀਪ ਸਿੰਘ ਲਿਖਾ ਕੇ ਭਾਵੇਂ ਕੋਈ ਗਰੰਟੀ ਲੈ ਜੇ 15 ਕਿਲੋ ਦੀ। ਮੈਂ ਵੇਖ ਲੈ ਵਾ ਲੱਗਾ ਕਿ ਨਹੀਂ ਗਿੱਠ ਗਿੱਠ ਤੇ ਥਾਣੇ ਨੂੰ।
ਓਕੇ। ਤੁਰਦੀ ਭਲਵਾਨਾਂ ਵਾਂਗੂ।
ਆ
ਉਹ ਆਪ ਹੀ ਬੰਦੇ ਭਲਵਾਨ ਸੀ, ਇਹਨਾਂ ਤੋਂ ਲਈ ਆਪਾਂ।
ਅੱਛਾ, ਕਿਆ ਬਾਤ ਆ।
ਬੜੇ ਨਏ ਛੇ ਉਤਰਾ।
ਠੀਕ ਆ ਫਿਰ, ਮੱਝ ਵੀ ਭਲਵਾਨਾਂ ਤੋਂ ਆਈ ਆ।
ਹਾਂ, ਆਪ ਵੀ ਉਹ ਨਾ ਚੌੜੇ ਹੋ ਤੁਰਦੇ ਛਾ।
ਠੀਕ ਆ ਫਿਰ ਯਾਰ, ਘਰ ਖਾਦੇ ਆ।
ਹਾਂ,
ਚੋਣ ਬਹੁਤ ਪੋਲਾ ਨਿਕਲੂ
ਬਹੁਤ ਚੰਗੀ।
ਇਹਦਾ। ਫਿਰ ਭਾਰ ਪਿੱਛੇ ਲੋ ਬੇਫਿਕਰੀ ਨਾ,
ਇਹਦਾ ਆ 1.25, 1.20 ਦੀ ਹਾਂ ਨਾ ਹੀ ਕੁਲਦੀਪ ਸਿੰਘ।
1.20 ਦੀ ਦੇ ਦੇ।
ਹਾਂ ਹਾਂ, ਨਹੀਂ
ਓਕੇ ਆ, ਭਾਰ ਪਿੱਛੇ ਲੋ ਬੇਫਿਕਰੀ।
ਐ ਬੇਫਿਕਰ।
ਬੇਫਿਕਰੀ ਵੀਰੇ, ਬੇਫਿਕਰੀ।
ਆ ਸੂਈ ਆ ਕੋਨੋਂ,
ਆ ਇਹ ਸੂਈ ਹੈ,
ਬੜਾ ਥਣ ਥਣ ਇਹਨੂੰ ਵੀ ਲੱਗਾ ਯਾਰ।
ਬੜੀ ਚਵਾਈ ਬੜੀ ਚੰਗੀ ਕੁਲਦੀਪ ਸਿੰਘ। ਮਗਰ ਇਹਦੇ ਕੱਟੀ ਹੈ ਕੱਟਾ ਹੈ?
ਕੱਟਾ।
ਕੱਟਾ ਇਹਦੇ ਮਗਰ, ਇਹਦੇ ਮਗਰ ਕੱਟਾ ਹੈ। ਦੁੱਧ ਉਹ ਝੋਟੀ ਥੱਲੇ 11 ਤੋਂ 12 ਕਿਲੋ।
ਵੇਖ ਥੱਲਿਓ ਕੁੜੀ ਆ ਵੀ, ਡਬਲ ਰੋਟੀ ਵਰਗੀ ਆ ਕਿ ਨਹੀਂ?
ਗ੍ਰੈਡਡ ਆ ਗਈ ਹਾਂ, ਲੋਲੀ ਪੋਲੀ।
ਪੋਲੀ ਆ
ਵੇਖੋ ਲੋਲੀ ਪੋਲੀ, ਕਹਿੰਦਾ ਭਾਊ ਡਬਲ ਰੋਟੀ ਵਰਗੀ।
ਉੱਤੋਂ ਹੇਠੋਂ ਇੱਕੋ ਜੀ।
ਸੂਆ ਪਹਿਲਾ,
ਪਹਿਲਾ ਪਹਿਲਾ ਕੁਲਦੀਪ ਸਿੰਘ।
ਸੂਆ ਕਿੰਨੇ ਕੁ ਦਿਨਾਂ ਦਾ ਇਹਦਾ?
5-6 ਦਿਨਾਂ ਦਾ ਹੀ ਆ, ਤਾਜੀ ਬਿਲਕੁਲ।
ਤਾਜੀ। ਓਕੇ, ਕਿਆ ਬਾਤ ਆ, ਬੜੀ ਝੋਟੀ ਲੋਲੀ ਪੋਲੀ ਆ। ਕਰੋ ਚੈੱਕ, ਥਣ ਵੇਖੋ ਲੱਗੇ ਪੀੜੀ ਦੇ ਪਾਵਿਆਂ ਵਾਂਗੂ।
ਹਾਂ, ਰੇਟ ਇਹਦਾ ਕੁਲਦੀਪ ਸਿੰਘ ਜੇ ਤਾਂ ਕੋਈ ਨਾ ਕਰਾਵੇ ਵੱਧ ਘੱਟ 1.12 ਦੀ, ਤੇ ਉਤਰਾ ਰੇਟ 1.15,
ਰੇਟ ਇਹਦਾ ਓਏ 1,12,000 ਦੀ ਦੇ।
12,000 ਦੀ।
ਮਗਰ ਕੱਟਾ ਕੱਟੀ।
ਮਗਰ ਕੱਟਾ।
ਓਕੇ, ਝੋਟੀ ਚੰਗੀ ਆ ਚੂਨ ਵਾਲੇ ਨੂੰ, ਗੈਂਦੜੇ ਵਰਗੀ ਆ, ਵਾਧੇ ਵਾਲੀ ਆ।
ਬਹੁਤ ਜ਼ਿਆਦੀ, ਬਹੁਤ ਜ਼ਿਆਦੀ। ਹਾਂ,
ਤੇ ਆਹਾ
ਇਹ ਦੂਜਾ ਸੂਆ ਸੂਈ ਝੋਟੀ ਕੁਲਦੀਪ ਸਿੰਘ।
ਓਕੇ, ਇਹ ਕਿੰਨੇ ਦਿਨਾਂ ਦੀ ਸੂਈ, ਕਿੰਨਾ ਦੁੱਧ ਆ?
ਇਹਨੂੰ ਤੀਜਾ ਕੁ ਦਿਨ ਹੋਇਆ ਸੂਈ ਨੂੰ, ਦੁੱਧ ਹੈਗਾ 10 ਕਿਲੋ ਮੈਂ ਥੱਲੇ
ਹਾਂ, ਮਗਰ ਕੱਟੀ 10 ਕਿਲੋ ਦੁੱਧ ਆ।
ਆ।
ਕੇਰਾ ਤਹਿ ਜੀ ਮਾਰ ਗਈ ਮੈਂ,
ਇਹ ਸੂ ਕੇ ਮਾੜੀ ਤੈ ਲੱਗ ਗਈ ਝੋਟੀ।
ਲਾ ਜਾਂਦੀਆਂ ਵਿਚਾਰੀਆਂ ਕੀ ਕਰਨ। ਠੀਕ ਆ, ਚੱਲ ਪੁੱਤ ਚੱਲ। ਤੇ ਇਹਦਾ ਰੇਟ ਭਾਊ ਜੀ
ਇਹਦਾ 1,05,000।
1,05,000।
ਹਾਂ
ਮਗਰ ਕੱਟੀ 10 ਦੁੱਧ, 5-4 ਦਿਨਾਂ ਦੀ ਸੂਈ।
ਹਾਂ ਹਾਂ, ਇਹ ਸਾਂਭਿਆ ਦੁੱਧ 12 ਕਿਲੋ ਕਰ ਜੂ, ਸਾਹਮਣੀ ਪੈਣੀ ਦਿਹਾੜੀ ਕੇ।
ਠੀਕ ਆ,
ਸਾਹਮਣੇ ਪੈਣੀ ਵੀਰੇ ਦਿਹਾੜੀ ਨਾ ਜੇ, ਤੈ ਤੂੰ ਹੀ ਲਾਈ ਜੇ।
ਹਾਂ ਓਕੇ
ਬਾਕੀ ਥਾਂ ਥੁਣ ਚੁਆਈ ਚੁਈ ਬਹੁਤ ਚੰਗੀ ਇਹਦੀ।
ਠੀਕ ਆ। ਤੇ ਕੋਨੀ ਦਾ ਤੋੜੀ ਫਿਰਦੀ ਛੱਕੇ।
ਹਾਂਜੀ ਹਾਂਜੀ।
ਮੈਂ ਇਹਨਾਂ ਵੇਖ ਸਾਰੀ ਚੰਗੀ।
ਹਾਂ, Okay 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 okay. ਵੇਖੋ ਕਿਰਾ ਖੜਾ ਵਾ।
ਚੋਣ ਬੜੀ ਵੀਰੇ ਪੋਲੀ ਹੈ ਕਰਮਾਂ ਵਾਲੀ ਨਾ, ਡਰਦੀ ਥੋੜਾ ਜਿਹਾ ਨਾ।
ਠੀਕ ਆ, ਡਰਦੀ ਆ ਥੋੜੀ ਜੀ।
ਇਹ ਘਰੋਂ ਨਹੀਂ ਕੱਢੀ ਕੁਲਦੀਪ ਸਿੰਘ, ਘਰਾਂ ਚੋਂ ਮੈਂ ਹੀ ਲਈਆਂ ਸਾਰੀਆਂ।
ਓਕੇ,
ਫਿਰ ਤੁੜ ਕੇ ਅਸੀਂ ਨਾ ਮਾੜਾ ਘਰਾਂ ਚੋਂ ਮਾਲ ਲੈਨੇ।
ਮਿਲਦਾ ਹੀ ਨਹੀਂ।
ਹਾਂ,
ਤੇ ਆਹ ਦਾ ਫਿਰ ਨਗੀਨੇ ਹੀ ਆ ਗਏ ਹਨਾ।
ਇਹਦਾ ਨਗੀਨੇ
ਨਗੀਨੇ ਆ ਵੱਡੇ ਨਗੀਨੇ।
ਹਾਂ, ਬਹੁਤ ਚੰਗੀ ਕੱਟੀ ਆ ਤੁਹਾਡੀ ਆਹ।
ਹਾਂਜੀ ਹਾਂਜੀ।
ਇਹ 48 ਦੀ ਕਹੀ ਆ,
ਇਹ 45 ਦੀ
45 ਦੀ।
1,45,000 ਦੀ।
ਹਾਂਜੀ।
ਕੱਟੀ ਕੱਟੀ ਆ, ਜਿਹੜਾ ਲੈ ਗਿਆ ਲੈ ਗਿਆ, ਸੋ ਰਹਿ ਗਿਆ ਰਹਿ ਗਿਆ ਵਾਲੀ ਗੱਲ ਹਨਾ।
ਰਹਿ ਗਿਆ। ਹਾਂ
ਦੋ ਸੂਏ ਪੀ ਕੇ ਵੀ ਰੁਪਈਏ ਗਿਣ ਲੂਗਾ ਫੇਰ।
ਹਾਂ,
ਠੀਕ ਆ। ਤੇ ਆਹ ਦਾ ਫਿਰ ਕੋਈ ਪਤਾ ਨਹੀਂ, ਮੇਲਿਆਂ 'ਚ ਵੀ ਖੜਦੇ ਜਾ ਕੇ ਹੈਂ
ਖੜਨ ਵਾਲੀ ਇਸ ਤਰ੍ਹਾਂ
ਖੜਨ ਵਾਲੀ,
ਹਨਾ।
ਇਹ।
ਆਹ ਝੋਟੀ ਦੁੱਧ ਜੇ ਕਰ ਜੇ, ਜਿਵੇਂ ਬਰੀਕ ਬਰੂਕ ਬਹੁਤ ਆ।
ਖੜਨ ਵਾਲੀ ਏ।
ਹਾਂਜੀ
ਦੁੱਧ ਕੁਲਦੀਪ ਸਿੰਘ ਨੂੰ ਕੀ 17-18 ਕਿਲੋ ਆਂਦਾ
ਸੂਆ ਵੇਖਣ ਨੂੰ ਦੂਜਾ ਵੀ ਕਹਿ ਸਕਦੇ ਆ ਹਨਾ ਵੈਸੇ।
ਆ? ਨਹੀਂ, ਪਹਿਲਾ ਹੀ ਹੈ ਜੀ। ਆਹ ਵੈਸੇ ਪਹਿਲਾ ਆਪਾਂ ਝੂਠ ਨਹੀਂ ਕਹਿ ਸਕਦੇ, ਪਰ ਨਹੀਂ ਪਹਿਲਾ।
ਹਾਂ, ਕਹਿ ਸਕਦੇ ਹੋ ਦੂਜਾ ਪਹਿਲਾ।
ਹਾਂ,
ਠੀਕ ਹੈ, ਠੀਕ।
ਪੂਰੀ ਜ਼ਬਰ ਹੋ ਕੇ ਬਣੀ ਆ।
ਪੂਰੀ ਪੂਰੀ।
ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ। ਜਿਹੜਾ ਜਾਨਵਰ ਖਰੀਦੋ ਤੇ ਨੀਰ ਪਿਆਵੇ, ਮਹਾਰਾਜ ਮਿਹਰ ਕਰੇ। ਪੈਸੇ ਲਾਉਣੇ ਆ ਟੌਪ ਦੇ ਆ, ਇਹ ਲਾ ਕੇ ਲਿਆਏ, ਤੁਸੀਂ ਲਾਉਣੇ ਆ, ਕਰਕੇ ਤਸੱਲੀ ਕਰਿਓ ਖਰੀਦਦਾਰੀ। ਧੰਨਵਾਦ ਵੀਡੀਓ ਨੂੰ ਵੇਖਣ ਲਈ।